ਹੁਣ ਆਹ ਖਤਮ ਆ, ਝੋਨਾ ਖਤਮ ਹੋ ਗਿਆ, ਕਿਵੇਂ ਕਰੋਗੇ ਆੜ੍ਹਤੀ ਨਾਲ, ਕਿੱਦਾਂ ਹਿਸਾਬ ਕਿਤਾਬ ਕਰੋਗੇ?
ਆੜ੍ਹਤੀ ਨਾਲ ਕੀ ਕਰਨਾ?
ਲੋਟੂ ਬੰਦੇ ਬੜੇ ਬੈਠੇ ਨੇ, ਆਪਣੀ ਗੱਲ ਦਾ ਗੁੱਸਾ ਨਾ ਕਰਿਆ ਜੀ ਵੀਰ। ਲੋਟੂ ਬੰਦੇ ਤੁਹਾਨੂੰ ਜਿਹੜੇ ਇੱਥੋਂ ਪਰ ਪਰਲੇ ਬੰਨੇ ਪਿੰਡ ਸੁੱਕੇ 'ਚ ਬੈਠੇ ਹੋਣਗੇ, ਪੈਲੀ ਵੀ ਉਧਰ ਹੋਣਗੇ ਤੇ ਇੱਧਰ ਆਣ ਕੇ ਵੀਡੀਓ ਬਣਾ ਕੇ ਆਖਣਗੇ ਵੀ ਲਓ ਜੀ ਅਸੀਂ ਤਾਂ ਡੁੱਬ ਗਏ ਆ ਤੇ ਸਾਨੂੰ ਪੈਸੇ ਪਾ ਦਿਓ। ਉਹ ਕੰਮ ਨਹੀਂ ਕਰਨਾ। ਆਪਾਂ ਅੱਜ ਪਹੁੰਚੇ ਆ ਬੱਗੇ ਵਾਲਾ ਬੰਨ ਤੇ, ਫਿਰੋਜ਼ਪੁਰ ਜ਼ਿਲ੍ਹਾ, ਤੇ ਆਪਣੇ ਨਾਲ ਕਿਸਾਨ ਵੀਰ ਜੁੜੇ ਹੋਏ ਆ। ਆਹ ਰੋਡ ਵਿਖਾ ਦੇ ਪਿੱਛੇ ਮਾੜਾ ਜਿਹਾ ਵੀਰ, ਆਹ ਰੋਡ ਆਉਂਦਾ, ਇਹ ਲਗਭਗ ਇੱਥੋਂ ਛੇ ਕਿਲੋਮੀਟਰ ਦੂਰ ਦਰਿਆ ਹੈ ਜੀ, ਲਗਭਗ ਛੇ ਕਿਲੋਮੀਟਰ ਦੂਰ। ਤੇ ਇੱਥੋਂ ਦੇ ਹਾਲਾਤ ਦੱਸਦੇ ਆ ਤੇ ਵੀਰ ਆਪਣੇ ਨਾਲ ਜੁੜੇ ਆ, ਪਿੰਡ ਬਾਈ ਦਾ ਬੱਗੇ ਵਾਲਾ। ਤਾਂ ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਬੋਹੜ ਸਿੰਘ।
ਬੋਹੜ ਸਿੰਘ। ਤੇ ਕਿੰਨੀ ਜ਼ਮੀਨ ਆਪਣੇ ਕੋਲ ਇੱਥੇ?
ਆਪਣੇ ਕੋਲ ਪੰਜ ਕਿੱਲੇ ਹੈ ਜੀ।
ਪੰਜ ਕਿੱਲੇ ਆ, ਖਤਮ ਆ ਜਮਾ?
ਹਾਂਜੀ, ਖਤਮ ਆ ਜਮਾ।
ਦਿਸਦੀ ਇੱਥੋਂ
ਹਾਂਜੀ, ਆਹ ਸਾਹਮਣੇ ਹੀ ਆਵੇ, ਆਹ ਟਰਾਂਸਫਾਰਮਰ ਦੇ ਅਗਲੇ ਬੰਨੇ ਨਾਲ ਆਪਣੀ ਪੈਲੀ ਆ ਸਾਹਮਣੇ।
ਆ ਜਿਹੜੀ?
ਹਾਂਜੀ ਹਾਂਜੀ।
ਠੀਕ ਆ, ਆ ਟਰਾਂਸਫਾਰਮਰ ਦੇ ਅਗਲੇ ਪਾਸੇ। ਤੇ ਕੀ ਆਸ ਉਮੀਦ ਲੱਗਦੀ ਤੁਹਾਨੂੰ ਵੀ ਕਿੰਨੇ ਕੁ ਚਿਰ ਚ ਉਤਰ ਜੂ ਪਾਣੀ ਤੁਹਾਡਾ?
ਵੀਰ ਜੀ, ਜੇ ਅੱਜ ਵੀ ਪਾਣੀ ਦਰਿਆ ਨੀਵਾਂ ਹੁੰਦਾ ਨਾ, ਇਹਨੂੰ ਲ- ਸੁੱਕਦਿਆਂ ਸੁੱਕਦਿਆਂ ਵੀਹ ਪੱਚੀ ਦਿਨ ਲੱਗ ਜਾਣਾ।
ਹਾਂਜੀ ਹਾਂਜੀ, ਵੀਹ ਪੱਚੀ ਦਿਨ।
ਹਾਂ, ਜੇ ਅੱਜ ਵੀ ਦਰਿਆ ਨੀਵਾਂ ਹੁੰਦਾ।
ਝੋਨੇ 'ਚ ਕੁਛ ਨਹੀਂ।
ਝੋਨੇ ਦਾ ਜਿਹੜੇ ਪਰੂੰਬਲ ਜਿਹੀ ਜਿਹਦੇ ਦੇ ਵਿੱਚ ਕੋਈ ਆਸ ਨਹੀਂ ਹੈਗੀ ਸਾਨੂੰ।
ਇਹਨੂੰ ਪੰਜ ਸੱਤ ਦਿਨ ਨਿਸਰੇ ਨਿਸਰੇ।
ਇਹ ਨਿਸਰੇ ਸੀ ਝੋਨੇ?
ਕੁ- ਕੁਛ ਨਿਸਾਰੇ ਤੇ ਇਹ, ਕੁਛ ਗੋਭ ਤੇ ਹੀ।
ਤੇ ਘਰ ਆਪਣਾ ਕਿੱਥੇ ਵੀਰ?
ਘਰ ਆਵੇ ਨਾਲ ਹੀ ਆਵੇ।
ਪਿੰਡ ਇੱਧਰ
ਪਸ਼ੂ
ਪਿੰਡ ਆ।
ਸਾਰਾ।
ਪਸ਼ੂ ਰੱਖੇ ਪਸ਼ੂ?
ਹਾਂ, ਪਸ਼ੂ ਹੈਗੇ।
ਤੇ ਪੱਠੇ ਪੁੱਠੇ ਕਿਵੇਂ ਚੱਲਦਾ ਕੰਮ?
ਪੱਠੇ ਇਸ ਤਰ੍ਹਾਂ ਕੋਈ ਅਦਾਨੀ ਵੀਰ ਆ ਜਾਂਦੇ ਨੇ, ਉਹ ਦੇ ਜਾਂਦੇ ਨੇ।
ਅੱਛਾ, ਹੁਣ ਮੈਨੂੰ ਇਹ ਦੱਸ ਵੀ ਰਾਸ਼ਨ ਪਾਣੀ ਤੁਹਾਨੂੰ ਕਿੰਨਾ ਕੁ ਚਾਹੀਦਾ, ਕੀ ਹਿਸਾਬ ਕਿਤਾਬ, ਕਿਵੇਂ ਤੁਹਾਡੀ ਮਦਦ ਹੋ ਸਕਦੀ ਉਹ ਦੱਸੋ ਤੁਸੀਂ ਸਾਨੂੰ।
ਚਾਰ ਦੀ ਗੰਢ ਦੇ ਗਏ।
ਵੀਰ ਜੀ, ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਰਾਸ਼ਨ ਆਮ ਹੀ ਲੋਕਾਂ ਨੇ
ਕਿਉਂ
ਕਿਉਂ ਤੂੜੀ ਤੰਦ ਸਾਡੇ ਤਾਂ ਇੱਧਰ ਹੈਗੇ ਆ ਘਰਾਂ 'ਚ।
ਮਹੀਨੇ ਮਹੀਨੇ ਦਾ ਪ੍ਰਬੰਧ ਕੀਤਾ ਆ।
ਤੇ ਬਾਕੀ ਇਸ ਤਰ੍ਹਾਂ ਵੀ ਹੁਣ ਗਾਂਹ ਆਉਣ ਵਾਲਾ ਸਮਾਂ, ਕੋਈ ਕਣਕ ਕਣਕ ਦਾ ਬੀਜ ਦੇ ਜੇ, ਕੋਈ ਖਾਦ ਦੇ ਜੇ।
ਠੀਕ ਆ, ਜਿਵੇਂ ਹੁਣ ਅਸੀਂ ਕਣਕ ਬੀਜਣੀ ਆ, ਠੀਕ ਆ, ਸਾਡੇ ਹਾਲਾਤ ਵੇਖੇ ਜਾਣ, ਵੀਹਾਂ ਪੱਚੀਆਂ ਦਿਨਾਂ ਬਾਅਦ, ਕੋਈ ਮਹੀਨੇ ਬਾਅਦ ਆਣ ਕੇ ਮੌਕਾ ਵੇਖ ਕੇ, ਸਾਡੀ ਪੈਲੀ ਦੇ ਹਾਲਾਤ ਵੇਖ ਕੇ, ਫਸਲ ਦੇ ਹਾਲਾਤ ਵੇਖ ਕੇ ਸਾਨੂੰ ਕੋਈ ਸਾਡਾ ਪ੍ਰਬੰਧ ਕੀਤਾ ਜਾਵੇ।
ਵੀ ਤੁਹਾਨੂੰ ਪ੍ਰਬੰਧ ਕੀ ਕਣਕ ਚਾਹੀਦੀ ਹੈ ਬੀਜਣ ਵਾਸਤੇ, ਡਾਈ ਚਾਹੀਦੀ ਹੈ, ਕਣਕ ਚਾਹੀਦੀ ਹੈ, ਬਸ।
ਸਾਨੂੰ ਡਾਈ ਚਾਹੀਦੀ ਆ, ਕਣਕ ਚਾਹੀਦੀ ਆ ਤੇ ਵਾਹੁਣ ਵਾਸਤੇ ਡੀਜ਼ਲ ਦਾ ਪ੍ਰਬੰਧ ਕੀਤਾ ਜਾਵੇ। ਜਿਹੜੀ ਕੋਈ ਪੈਲੀ ਢੱਠੀ ਆ, ਉਹਦਾ ਯਾਨੀ ਕਿ ਕਰਾਹ ਕਰੂ ਕੇ ਤੇ ਸਾਨੂੰ ਪੱਧਰੀ ਕੀਤੀ ਜਾਵੇ।
ਹੁਣ ਤੁਹਾਨੂੰ ਰਾਸ਼ਨ ਦੀ ਲੋੜ ਨਹੀਂ।
ਨਹੀਂ,
ਰਾਸ਼ਨ ਦੀ ਲੋੜ ਨਹੀਂ ਹੈਗੀ।
ਜੇ ਕੋਈ ਚਾਰਾ ਆ ਜੇ ਜਾਂ
ਸਾਨੂੰ ਸਾਨੂੰ ਚਾਰਾ ਬਥੇਰਾ ਆਉਂਦਾ।
ਚਾਰਾ ਵੈਸੇ ਅਦਾਨੀ ਵੀਰਾ ਲਈ ਆਉਂਦੇ ਨੇ, ਪਾ ਲਈਦਾ ਉਸ ਤਰ੍ਹਾਂ। ਤੂੜੀ ਤਾੜੀ ਸਾਡੀ ਯਾਨੀ ਕਿ ਇੱਧਰ ਹੀ ਆ, ਸੁੱਕੇ ਵਾਲੇ ਪਾਸੇ ਹੀ ਆ ਸਾਡੇ।
ਅੱਛਾ ਤੂੜੀ ਤੜੀ ਜਾਣੀ ਕਿ ਸੁੱਕੇ ਵਾਲੇ ਪਾਸੇ ਹੀ ਹੈ।
ਸਾਡੇ ਇੱਧਰ ਕਈਆਂ ਦੀ ਹੈ।
ਜਿਹੜੇ ਡੁੱਬੇ ਪਿੰਡ ਨੇ ਇੱਥੇ ਨੇੜੇ ਨੇੜੇ ਪਿੰਡਾਂ ਦੇ ਨਾਂ ਦੱਸ ਸਕਦੇ ਜੀ ਤੁਸੀਂ ਕਿਹੜੇ ਕਿਹੜੇ?
ਹਾਂਜੀ, ਧੀਰਾ ਘਰ ਹੈ, ਨਿਹਾਲਾ ਲਵੇਰਾ ਹੈ, ਬੱਗੂ ਵਾਲਾ ਹੈ, ਬਸਤੀ ਬੱਗੂ ਵਾਲਾ ਆ, ਮੁੱਠਿਆਂ ਦਾ ਰਕਬਾ ਇੱਧਰ ਹੀ ਪੈ ਜਾਂਦਾ, ਟੱਲੀ ਗ੍ਰਾਮ ਹੈਗਾ ਅਗਲੇ, ਇਹ ਦਰਿਆ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਰਕਬਾ ਇਹ ਸਾਰਾ ਦਰਿਆ ਦੇ ਵਿੱਚ ਹੀ ਆ ਜਾਂਦਾ। ਇਹ ਹਰ ਸਾਲ ਹੀ ਇਦਾਂ ਹੁੰਦੀ ਤੁਹਾਡੇ ਨਾਲ ਕਿ ਕਦੇ ਕਦੇ ਹੀ? ਮਤਲਬ ਕਿ
ਜਿਵੇਂ ਹੁਣ ਤੇਈ ਦੇ ਵਿੱਚ ਆ ਗਿਆ ਸੀ ਤੇ ਚੌਵੀ ਲੰਘਿਆ, ਪੱਚੀ ਫਿਰ ਆ ਗਿਆ।
ਅੱਛਾ ਜੀ, ਪੱਚੀ ਚ ਫੇਰ ਆ ਗਿਆ।
ਤੇਰਾਂ ਚ ਆਇਆ, ਉੱਨੀ ਆਇਆ,
ਹਾਂ,
ਇਹ ਤੇਈ ਤੋਂ ਪਹਿਲਾਂ ਕਦੋਂ ਆਇਆ ਸੀ ਇੱਥੇ ਪਾਣੀ?
ਤੇਰਾਂ 'ਚ ਵੀ ਆਇਆ ਇਹ।
ਦੋ ਹਜ਼ਾਰ ਤੇਰਾਂ ਚ ਵੀ ਮਾਰ ਪਈ ਤੁਹਾਨੂੰ?
ਹਾਂ, ਉੱਨੀ 'ਚ ਵੀ ਆਇਆ ਇਹ।
ਉੱਨੀ ਚ ਵੀ ਆਇਆ ਜੀ।
ਦੋ ਹਜ਼ਾਰ ਤੇਰਾਂ ਚ ਵੀ ਫਸਲ ਖਤਮ ਹੋ ਗਈ।
ਬਿਲਕੁਲ ਖਤਮ ਹੋ ਗਈ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ, ਕਰਜ਼ਾ ਕੁਰਜ਼ਾ ਕਿਵੇਂ, ਕੀ ਹਿਸਾਬ ਕਿਤਾਬ? ਮੈਂ ਪਰਸਨਲ ਸਵਾਲ ਆ, ਗੁੱਸਾ ਨਾ ਕਰੀ ਮੇਰਾ ਵੀਰ, ਕਿਉਂਕਿ ਜ਼ਿਮੀਂਦਾਰ ਭਰਾ ਹਰੇਕ ਸਿਰ ਆ, ਮੇਰੇ ਸਿਰ ਵੀ ਹੈ, ਮੈਂ ਵੀ ਦੇਣੇ ਆ।
ਕਰਜ਼ਾ ਇਸ ਤਰ੍ਹਾਂ ਨਹੀਂ ਨਹੀਂ ਵੀਰ ਜੀ। ਹਾਂ ਹਾਂ ਹਾਂਜੀ ਹਾਂਜੀ।
ਫਿਰ ਵੀ ਕਿਵੇਂ ਚੱਲਦਾ, ਕਿਉਂਕਿ ਇੱਕ ਫਸਲ ਖਰਾਬ ਹੋ ਜੇ, ਹੁਣ ਆ ਖਤਮ ਆ, ਝੋਨਾ ਖਤਮ ਹੋ ਗਿਆ, ਕਿਵੇਂ ਕਰੋਗੇ ਆੜ੍ਹਤੀ ਨਾਲ, ਕਿੱਦਾਂ ਹਿਸਾਬ ਕਿਤਾਬ ਕਰੋਗੇ?
ਵੀਰ ਆੜ੍ਹਤੀ ਨਾਲ ਕੀ ਕਰਨਾ, ਇਸ ਤਰ੍ਹਾਂ ਹੀ ਆ ਬਸ, ਡੰਗਰ ਡੁੰਗਰ ਰੱਖੇ ਨੇ, ਪਸ਼ੂਆਂ ਪਸ਼ੂਆਂ ਗੁਜ਼ਾਰਾ ਕਰੀ ਜਾਂਦੇ।
ਨਹੀਂ ਆੜਤੀਆ ਫਿਰ ਐ ਨਹੀਂ ਆਂਦਾ ਯਾਰ ਵੀ ਪੈਸੇ ਲਿਆਓ ਬਈ, ਫਸਲ ਤਾਂ ਆਉਣੀ ਨਹੀਂ।
ਆਂਦਾ ਤੇ ਆੜ੍ਹਤੀਆ ਤੇ ਆਂਦਾ, ਪਰ ਆੜ੍ਹਤੀਆ ਵੀ ਜਿਵੇਂ ਆਂਦੇ ਹੁੰਦੇ ਉਹ ਆਪ ਤੇਈ ਦੇ ਵਿੱਚ ਉਹਨੇ ਚਲੋ ਸਾਡੇ ਨਾਲ ਮਦਦ ਕੀਤੀ ਸੀ ਆੜ੍ਹਤੀ ਨੇ, ਸਾਡਾ ਰਿਸ਼ਤੇਦਾਰ ਹੀ ਆ, ਭੂਆ ਦਾ ਜਵਾਈ ਆ, ਤੇ ਚਲੋ ਉਹਨੇ ਵਿਆਜ ਵੀ ਛੱਡਤੀ ਉਹਨੇ।
ਅੱਛਾ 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 ਅੱਛਾ।
ਠੀਕ ਹੈ, ਇਹਨਾਂ ਹੀ ਕਰ ਸਕਦੇ ਨੇ ਵੀ ਸਾਡੇ ਨਾਲ ਸਹਿਯੋਗ ਕਰਦੇ ਜਿੰਨੇ ਜੋਗੇ ਹੈਗੇ ਕਰਦੇ ਨੇ ਵੈਸੇ।
ਬਿਲਕੁਲ ਠੀਕ। ਮੋਢੇ ਨਾਲ ਮੋਢਾ ਮਾਰਦੇ ਆੜਤੀ ਵੀ ਸਾਡੇ ਨਾਲ ਵੀ ਭੈਣ ਭਰਾ ਮਾਰਦਾ ਅੱਗੋਂ ਵਿਆਜ ਜੋ ਚੀਜ਼।
ਹਾਂ ਹਾਂਜੀ ਹਾਂਜੀ
ਬਾਈ ਨੇ ਆ ਵਿਖਾਈ ਮੜੀ ਕੋਠੀ, ਇਹ ਹਿਸਾਬ ਕਿਤਾਬ ਲਾ ਕੇ ਬਣਾਈ ਸੀ ਬਾਈ ਇਹ ਹੈ, ਲੇਵਲ ਰੱਖ ਕੇ ਬਣਾਈ ਵੀ ਇਹਦੇ ਉੱਤੇ ਪਾਣੀ ਨਹੀਂ ਜਾ ਸਕਦਾ, ਜੇ ਆਏ ਜੇ ਆ ਗਿਆ ਚਲਾ ਤੇ ਇੱਧਰ ਟੁੱਟ ਸਕਦਾ, ਇਹ
ਹਾਂ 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 ਲੇਬਰ ਰੱਖ ਕੇ ਬਣਾਈ ਸੀ। ਹਾਂ, ਪਿੱਛੇ ਉੱਤੇ ਪਾਣੀ ਨਹੀਂ ਜਾ ਸਕਦਾ, ਫਿਰ ਬੰਨ ਟੁੱਟ ਜਾਣਾ।
ਝੋਨੇ ਡੱਬ ਗਏ ਉਦੋਂ ਤਾਂ ਵੀ
ਬੰਨ ਟੁੱਟ ਜਾਣਾ। ਜੇ ਬੰਨ ਟੁੱਟ ਜੇ ਤਾਂ ਕਿੰਨੀ ਕੁ ਮਾਰ ਕਰੂਗਾ ਅੱਗੇ?
ਹਾਂਜੀ ਹਾਂਜੀ ਇਹ ਫਿਰੋਜ਼ਪੁਰ ਤੱਕ ਜਾਣਾ ਜੀ।
ਫਿਰੋਜ਼ਪੁਰ ਤੱਕ ਦਸ ਦਸ ਫੁੱਟ ਪਾਣੀ,
ਇਹ ਲਾਸਟ ਬੰਨ ਆ ਦਰਿਆ ਦਾ ਤੁਹਾਡਾ,
ਇਹ ਐਂਡ ਹੈ ਜੀ, ਤੁਸੀਂ ਬੰਨ ਨੂੰ
ਦਸ ਦਸ ਫੁੱਟ ਹੋ
ਇਹਨੂੰ
ਬੋਲਦੇ ਹੋ ਜੀ।
ਜਾਂਦਾ ਪਾਣੀ।
ਧੂਸੀ ਬੰਨ ਬੋਲਦੇ ਆ। ਹੈਂ,
ਹਾਂਜੀ
ਇਹ ਪਚਵੰਜਾ ਚ ਬਣਿਆ ਜੀ
ਇਹ ਉੱਨੀ ਸੌ ਪਚਵੰਜਾ ਚ ਬਣਿਆ ਸੀਗਾ
ਹਾਂਜੀ ਹਾਂਜੀ ਹਾਂਜੀ
ਮੇਨ ਬੰਨ।
ਇਹ ਬੰਨ, ਫਿਰ ਯਾਨੀ ਕਿ ਫਾਜ਼ਿਲਕਾ ਤੱਕ ਇਹ ਸਹੀ।
ਸਹੀ ਨਹੀਂ ਆ ਤੁਹਾਨੂੰ ਲੱਗਦਾ ਜਾ
ਨਹੀਂ, ਇਹ ਸੈਨੀ ਵਾਲੇ ਨੂੰ ਉੱਧਰ ਚੱਲ ਜਾਂਦਾ ਅੱਗੇ ਫਾਜ਼ਿਲਕਾ ਨੂੰ।
ਅੱਛਾ, ਇਹ ਇਹ ਯਾਨੀ ਕਿ ਲਾਸਟ ਆ, ਇਸ ਤੋਂ ਬਾਅਦ ਖਤਮ ਆ, ਐਂਡ ਆ।
ਐਂਡ ਹੈ ਜੀ, ਐਂਡ ਬਿਲਕੁਲ ਐਂਡ।
ਵੀ ਜੇ ਕਿਤੇ ਇਹੋ ਜਿਹੀ ਬਾਈ ਚ ਕਰੋਪੀ ਆਵੇ, ਨਹੀਂ ਤਾਂ ਤੁਸੀਂ ਤਾਂ ਫਿਰ ਆਏ ਸਾਲ ਯਾਨੀ ਕਿ ਹਰ ਦੂਜੇ ਸਾਲ ਡੁੱਬਦੇ ਹੀ ਰਹਿੰਦੇ ਆ, ਗਿੱਜੇ ਖੜੇ ਆ ਵੀ ਉਹ ਆਦਤ ਜੀ ਪਈ ਖੜੀ ਆ ਹਨਾ, ਵੀ ਜਦੋਂ ਪਾਣੀ ਆ ਜਾਂਦਾ ਚਲੋ ਯਾਰ ਛੱਡੋ ਖੜਾ ਆ ਗਿਆ।
ਹਾਂ, ਅਸੀਂ ਤਾਂ ਹੁਣ ਗਿੱਝੇ ਖੜੇ ਆ ਜੀ, ਕੀ ਕਰ ਸਕਦੇ ਆ। ਹਾਂਜੀ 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 ਹਾਂਜੀ
ਚਲੋ ਇੱਥੇ ਫਿਰ ਮਾਝੇ ਵਾਲੇ ਏਰੀਏ 'ਚ ਤੁਹਾਡੇ ਬੰਦੇ ਖੈ ਦਾਨੀ ਵੀ ਖੈਰ ਬਹੁਤ ਵੱਡੇ ਵੱਡੇ।
ਬਹੁਤ ਜ਼ਿਆਦਾ ਵੀ ਦਾਨੀ ਪਰੇ ਤੋਂ ਪਰੇ ਆਉਂਦੇ ਨੇ।
ਅੱਛਾ, ਤੇ ਲਗਭਗ ਅਜੇ ਮਹੀਨਾ ਲੱਗੂਗਾ ਇਸ ਪਾਣੀ ਨੂੰ ਹੈ।
ਹਾਂਜੀ ਹਾਂਜੀ ਇਹਨੂੰ ਮਹੀਨਾ ਲੱਗੂਗਾ ਵੀਰ ਜੀ।
ਪਿਛਲੇ ਵਾਰੀ ਛਪੰਜਾ ਦਿਨ ਰਿਹਾ ਹੀ ਪਾਣੀ ਤੇਰਾਂ ਤੇ ਤੇਈ ਚ।
ਇੱਕ ਇੱਕ ਤੁਹਾਡੇ ਚੈਨਲ ਰਾਹੀਂ ਆਪਾਂ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਰਾਸ਼ਨ ਦੀ ਲੋੜ ਨਹੀਂ ਹੁਣ ਇਸ ਟਾਈਮ। ਜਿਵੇਂ ਮੰਨ ਲਓ ਕੋਈ ਗਰੀਬ ਦਾ ਦੋ ਕਿੱਲੇ ਜਾਂ ਚਾਰ ਕਿੱਲੇ ਉਹਦਾ ਝੋਨਾ ਮਰਦਾ, ਉਹਨੂੰ ਕਣਕ ਦੀ ਲੋੜ ਆ ਜਾਂ ਡਾਈ ਦੀ ਲੋੜ ਆ। ਆਪਾਂ ਤਾਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਰਾਸ਼ਨ ਦੀ ਨਹੀਂ ਲੋੜ, ਵੀ
ਜਾਂ ਤੇਲ ਤੇਲ ਵਰਤਣ ਲਈ ਦਿੱਤਾ ਜਾਵੇ ਕਿਸੇ ਦਾ।
ਅਬ ਜਿਵੇਂ ਕਿ ਡੀਜ਼ਲ ਹੋ ਗਿਆ, ਕਣਕ ਦਾ ਬੀਜ ਹੋ ਗਿਆ।
ਜਿਵੇਂ ਕਿਸੇ ਗਰੀਬ ਤੋਂ ਡੀਜ਼ਲ ਜਾਂ ਕਿਸੇ ਗਰੀਬ ਤੋਂ ਡਾਈ ਨਹੀਂ ਲਈ ਜਾਣੀ, ਜਾਂ ਕਿਸੇ ਤੋਂ ਕਣਕ ਨਹੀਂ ਲਈ ਜਾਣੀ, ਬੀਜ ਕਣਕ ਦਾ ਬੀਜ ਤੇ ਜਾਂ ਡਾਈ ਦੀ ਕੋਈ ਸਹਾਇਤਾ ਕਰ ਸਕਦਾ ਉਹ ਕਰ ਸ- ਕਰਦੇ, ਉਹ ਉਹ ਰਾਸ਼ਨ ਨਾਲੋਂ ਦੁੱਗਣੀ ਲੱਗੂਗੀ, ਕਿਉਂਕਿ ਅਗਲੀ ਫਸਲ ਅਗਲੀ ਫਸਲ ਬੀਜਣ ਜੋਗਾ ਹੋ ਜਾਊਗਾ।
ਜੇ ਪਾਣੀ ਲੈਂਦਾ ਕਿਸੇ ਦਾ ਕੋਠਾ ਮਰਦਾ ਢੱਠਾ ਜਿਹੜਾ ਉਹਦਾ ਪੈਣ ਜੀ।
ਜੇ ਹੁਣ ਇਹ ਤਾਂ ਮਰ ਗਈ ਆ, ਇਹ ਤਾਂ ਮਰ ਗਿਆ, ਜਿਹੜੇ ਮਰੇ ਨੇ ਪਹਿਲਾਂ ਕਰਜ਼ਾ ਚੁੱਕਿਆ ਵਿਚਾਰੇ ਨੇ, ਉਹ ਕਿਵੇਂ ਅਗਲੀ ਫਸਲ ਕਿਵੇਂ ਤਿਆਰ ਕਰੂ?
ਤਾਂ ਮਿੱਤਰੋ ਹਾਂ ਹਾਂ
ਅਗਲੀ ਕਣਕ ਤੇ ਵੀ ਜੇ ਕਿੱਲੇ ਦਾ ਖਰਚਾ ਲਾਈਏ ਤੇ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ।
ਹਾਂਜੀ ਹਾਂਜੀ।
ਵੀ ਇਹ
ਤਾਂ ਕੁੱਲ ਕੁੱਲ ਮਿਲਾ ਕੇ ਬਈ ਇੱਥੋਂ ਦੇ ਜ਼ਿਮੀਂਦਾਰਾਂ ਭਰਾਵਾਂ ਦਾ ਕਹਿਣਾ ਵੀ ਸਾਡੇ ਕੋਲੇ ਬਈ ਰਾਸ਼ਨ ਵਾਧੂ ਆ, ਸਾਨੂੰ ਰਾਸ਼ਨ ਦੀ ਨਹੀਂ ਲੋੜ, ਸਾਨੂੰ ਆ ਹੈਲਪ ਦੀ ਲੋੜ ਆ। ਹੈਲਪ ਕਾਹਦੀ ਆ? ਬੀਜ ਦੀ, ਡੀਜ਼ਲ ਦੀ, ਯਾਨੀ ਕਿ ਕੋਈ ਜੇਕਰ ਕਿਸੇ ਦੇ ਰੇਤਾ ਚੜ੍ਹ ਗਈ ਆਣ ਕੇ ਟਰੈਕਟਰ ਲਿਆ ਕੇ ਜਾਂ ਡੀਜ਼ਲ ਦੇ ਕੇ ਸਾਡੀ ਉਹ ਮਦਦ ਕਰਦੇ। ਰਾਸ਼ਨ ਸਾਡੇ ਕੋਲੇ ਵਾਧੂ ਆ, ਤੂੜੀ ਵੀ ਇਹ ਬਾਈ ਕਹਿੰਦੇ ਵੀ ਸਾਡੇ ਕੋਲ ਤਕਰੀਬਨ ਹੈ, ਚਾਰਾ ਵੀ ਅਸੀਂ ਪ੍ਰਬੰਧ ਕਰ ਲਾਂਗੇ, ਪੱਠਿਆਂ ਪੁੱਠਿਆਂ ਦੀ ਵੀ ਇੰਨੀ ਲੋੜ ਨਹੀਂ ਕਿਉਂਕਿ ਆਲਰੇਡੀ ਇੱਥੇ ਬਹੁਤ
ਹਾਂਜੀ ਹਾਂਜੀ ਪੱਠਿਆਂ ਪੁੱਠਿਆਂ ਦੀ ਵੀ ਲੋੜ ਨਹੀਂ ਹੈਗੀ।
ਜਾਂ ਕਿਸੇ ਦਾ ਕੋਠਾ ਡਿੱਗ ਗਿਆ ਜਾਂ ਕਿਸੇ ਗਰੀਬ ਦਾ ਉਹਦਾ ਕੋਠੇ ਦੀ ਮਦਦ ਹੋ ਜੇ।
ਦਾਨ ਹੋ ਚੁੱਕਿਆ। ਹਾਂ, ਜਾਂ ਕਿਸੇ ਗਰੀਬ ਦਾ ਕੋਠਾ, ਜਿਵੇਂ ਕਿ ਇੱਧਰ ਆ ਕਿਹੜਾ ਧੂਰੀ
ਧੀਰਾ ਘਰ
ਧੀਰਾ ਘਰ ਆ।
ਧੀਰਾਂ ਕਲਾਂ ਪਿੰਡ, ਕਹਿੰਦੇ ਕਾਫੀ ਗਰੀਬ ਆ ਇੱਥੋਂ ਦੇ ਲੋਕ, ਯਾਨੀ ਕਿ ਜ਼ਿਆਦਾਤਰ ਮਜ਼ਦੂਰ ਨੇ, ਉਹਨਾਂ ਦੀ
ਗੱਲ ਫਿਰ ਹੁਣ ਸਾਰੇ ਗਰੀਬ ਹੀ ਅੱਜ
ਮਜ਼ਦੂਰ ਆ ਵਿਚਾਰੇ
ਮਦਦ ਕੀਤੀ ਜਾਵੇ।
ਅੱਜ ਫਸਲ ਵਾਲੇ
ਮਿਹਨਤ ਦੀ ਕਰਕੇ
ਤਾਂ ਹੱਥ ਜੋੜ ਕੇ ਸਾਡੇ ਨੂੰ ਵੀ ਬੇਨਤੀ ਆ ਵੀ ਲਗਭਗ ਪਾਣੀ ਉਤਰਨ ਤੱਕ ਅੱਜ ਤੋਂ ਪੰਦਰਾਂ ਵੀਹ ਦਿਨਾਂ ਤੱਕ ਆਓ, ਇੱਥੇ ਟਰੈਕਟਰ ਅੰਦਰ ਜਾਣਗੇ, ਪਾਣੀ ਉਤਰੇਗਾ ਕਿਉਂਕਿ ਹੁਣ ਗਾਂਹ ਬਾਰਿਸ਼ ਨਹੀਂ ਦੱਸੀ।
ਗਰੀਬ।
ਹਾਂਜੀ ਹਾਂਜੀ
ਤੇ ਫਿਰ ਆਣ ਕੇ ਇਹਨਾਂ ਵੀਰਾਂ ਨਾਲ ਮਿਲ ਕੇ, ਜਿਵੇਂ ਕਿ ਬਾਈ ਗੁਰਜੀਤ ਸਿੰਘ ਆ, ਕੀ ਨਾਂ ਬਾਈ ਆਪਣਾ, ਜਗਰਾਜ ਸਿੰਘ ਆ ਤੇ ਬਾਈ ਆਪਣਾ
ਜਗਰਾਜ
ਬੋਰਡ ਸਿੰਘ।
ਬੋਹੜ ਸਿੰਘ, ਇਹਨਾਂ ਲੋਕਾਂ ਨੂੰ ਮਿਲ ਕੇ, ਕਿਉਂਕਿ ਇਹ ਬੰਦੇ ਇਮਾਨਦਾਰ ਇੱਥੇ, ਕਿਉਂਕਿ ਇੱਕ ਲੋਟੂ ਬੰਦੇ ਬੜੇ ਬੈਠੇ ਨੇ, ਆਪਣੀ ਗੱਲ ਦਾ ਗੁੱਸਾ ਨਾ ਕਰਿਆ ਜੀ ਵੀਰ। ਲੋਟੂ ਬੰਦੇ ਤੁਹਾਨੂੰ ਜਿਹੜੇ ਇੱਥੇ ਪਰ ਪਰਲੇ ਬੰਨੇ ਪਿੰਡ ਸੁੱਕੇ 'ਚ ਬੈਠੇ ਹੋਣਗੇ, ਪੈਲੀ ਵੀ ਉਧਰ ਹੋਣਗੇ, ਤੇ ਇੱਧਰ ਆਣ ਕੇ ਵੀਡੀਓ ਬਣਾ ਕੇ ਆਖਣਗੇ ਵੀ ਲਓ ਜੀ ਅਸੀਂ ਤਾਂ ਡੁੱਬ ਗਏ ਆ ਤੇ ਸਾਨੂੰ ਪੈਸੇ ਪਾ ਦਿਓ। ਉਹ ਕੰਮ ਨਹੀਂ ਕਰਨਾ। ਗਰਾਊਂਡ ਲੈਵਲ ਤੇ ਆਓ ਜਿਵੇਂ ਅਸੀਂ ਆਏ ਆ, ਤੇ ਜਿੰਨੇ ਵੀ ਅਸੀਂ ਜ- ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜਿੰਨੇ ਵੀ ਮੇਰੇ ਨਾਲ ਮਿੱਤਰ ਸੱਜਣ ਐਨ ਆਰ ਆਈ ਭਰਾ ਜੁੜੇ ਆ, ਤੇ ਅਸੀਂ ਉਹਨਾਂ ਨੂੰ ਆਖਾਂਗੇ ਵੀ ਗਰਾਊਂਡ ਲੈਵਲ ਤੇ ਆਓ, ਕੋਈ ਆਪਦਾ ਸਾਂਝਾ ਬੰਦਾ ਭੇਜੋ ਤੇ ਇਹਨਾਂ ਪਿੰਡਾਂ 'ਚ ਝਾਤੀ ਮਾਰੋ ਤੇ ਬਾਈ ਡੀਜ਼ਲ ਤੇ ਕਣਕ ਤੇ ਡਾਈ ਰੇਹ ਖਾਦ ਦੀ ਤੁਸੀਂ ਆਣ ਕੇ ਮਦਦ ਕਰ ਸਕਦੇ ਹੋ, ਜਾਂ ਜਿਹਦਾ ਕੋਈ ਕੋਠਾ ਡਿੱਗਿਆ ਜਾਂ ਉਹਨੂੰ ਜਿੰਨੀ ਵੀ ਹੋ ਸਕੇ।
ਡੰਗਰ ਲੈ ਕੇ ਬਾਹਰ ਆਏ ਆ,
ਹਾਂ, ਡੰਗਰਾਂ ਲੈ ਕੇ ਬਹੁਤ ਦੁਖੀ ਆ, ਡੰਗਰਾਂ ਵਾਲੇ ਵੀ ਤੁਹਾਨੂੰ ਇੱਥੇ ਵਿਖਾਵਾਂਗੇ, ਬੁਰਾ ਹਾਲ ਆ।
ਡੱਕਾ ਦਿਓ।
ਲਾਸਟ ਧੂਸੀ ਬਾਨਾ, ਇਸ ਤੋਂ ਬਾਅਦ ਜੇਕਰ ਬਾਰਿਸ਼ ਹੁੰਦੀ ਆ, ਤਿੰਨ ਦਿਨ ਦੱਸੀ ਆ, ਇਹ ਬੰਨ ਟੁੱਟਦਾ ਤੇ ਬਰਬਾਦੀ।
ਇਹ ਬਾਈ ਜੀ ਸਾਹਮਣੇ ਤੁਹਾਡਾ ਕੋਈ ਖੇਤ ਹੈ ਨਾ?
ਹਾਂਜੀ ਹਾਂਜੀ, ਇਹ ਆਪਣੇ ਹੀ ਹੈ ਜੀ।
ਖੇਤ ਆਪਣੇ ਇੱਥੋਂ ਸ਼ੁਰੂ ਹੋ ਜਾਂਦੇ ਜੀ ਖੇਤ ਆਹ ਜਿਹੜੇ ਆਹ ਖੰਭੇ ਤੋਂ ਪਰਾਂ ਪਰਾਂ ਆਪਣੇ ਖੇਤ ਸ਼ੁਰੂ ਹੋ ਜਾਂਦੇ।
ਇਹ ਬੱਗੇ ਵਾਲ ਦੇ ਹੀ ਆ। ਹਾਂਜੀ, ਹਾਂਜੀ।
ਇੱਕ ਉਹ ਮੋਟਰ ਆਪਣੀ ਪਰਲੇ ਪਾਸੇ,
ਅੱਛਾ ਜੀ।
ਤੇ
ਇੱਕ
ਅੱਛਾ ਜੀ।
ਇਹ ਸਾਰੀ ਬੱਗੇ ਵਾਲ ਦੀ ਪੈਲੀ ਆ ਜੀ ਸਾਹਮਣੇ ਸਾਰੀ।
ਕਿੰਨੇ ਕਿੱਲੇ ਹੈ ਜੀ ਤੁਹਾਡੇ?
ਇਹ ਬੱਗੇ ਵਾਲ ਦੇ ਹੋਣਾ।
ਸਾਡੇ ਹੈਗੇ ਤੀਹ ਪੈਂਤੀ ਕਿੱਲੇ।